ਜਾ ਰਿਹਾ। ਤਾਂ ਸੀਜ਼ ਫਾਇਰ ਹੋਣ ਤੋਂ ਬਾਅਦ ਜਿਹੜਾ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ ਦੇ ਨਾਲ ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਸੀਜ਼ ਫਾਇਰ ਮਗਰੋਂ ਹੁਣ ਸਰਹੱਦ ਤੇ ਜਿਹੜੇ ਲੋਕ ਵਸਦੇ ਸਨ, ਉਹ ਆਪਣੇ ਘਰਾਂ ਵੱਲ ਪਰਤਣੇ ਸ਼ੁਰੂ ਹੋ ਗਏ ਨੇ, ਪਰ ਉਹਨਾਂ ਦਾ ਗੁੱਸਾ ਇੱਕ ਵਾਰ ਫਿਰ ਤੋਂ ਸਰਕਾਰ ਦੇ ਉੱਤੇ ਨਿਕਲ ਰਿਹਾ ਔਰ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਨਾਲ ਸਾਨੂੰ ਇੱਕ ਵਾਰ ਦੋ-ਦੋ ਹੱਥ ਕਰ ਹੀ ਲੈਣੇ ਚਾਹੀਦੇ ਨੇ। ਤਾਂ ਟਰੱਕਾਂ ਦੇ ਉੱਤੇ ਆਪਣਾ ਸਮਾਨ ਲੱਦ ਕੇ ਫਿਰ ਤੋਂ ਆਪਣੇ ਘਰ ਦੇ ਵੱਲ ਪਰਤਦੇ ਹੋਏ ਇਹ ਸਰਹੱਦੀ ਲੋਕ ਜਿਹੜੇ ਨੇ, ਸਰਕਾਰ ਨੂੰ ਗੁਹਾਰ ਲਗਾ ਰਹੇ ਨੇ ਕਿ ਹੁਣ ਜਦ ਜੰਗ ਲੱਗੀ ਹੀ ਸੀ ਤਾਂ ਕਿਉਂ ਨਾ ਉਹਨਾਂ ਦੇ ਨਾਲ ਦੋ-ਦੋ ਹੱਥ ਕਰ ਹੀ ਲਏ ਜਾਣ। ਤਾਂ ਗੁੱਸਾ ਜ਼ਰੂਰ ਜਿਹੜਾ ਸਰਹੱਦੀ ਲੋਕਾਂ ਦੇ ਵਿੱਚ ਇਸ ਵਕਤ ਵੇਖਣ ਨੂੰ ਮਿਲ ਰਿਹਾ ਹੈ ਔਰ ਇੱਕ ਤਰੀਕੇ ਦੇ ਨਾਲ ਉਹ ਇਹ ਗੱਲ ਕਹਿਣਾ ਚਾਹੁੰਦੇ ਨੇ ਕਿ ਅਸੀਂ ਤਾਂ ਲੜਾਈ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਸੀ, ਪਰ ਤੁਸੀਂ ਹੀ ਜਿਹੜੀ ਹੈ ਜੰਗ ਰੁਕਵਾ ਦਿੱਤੀ। ਤਾਂ ਕੁਝ ਲੋਕ ਜਿਹੜੇ ਨੇ ਕੈਮਰਾ ਦੇ ਸਾਹਮਣੇ ਵੀ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਇਸ ਬਾਬਤ ਕਿਹਾ ਜਾਂਦਾ ਹੈ ਕਿ ਫਾਜ਼ਿਲਕਾ ਦਾ ਜੋ ਇਲਾਕਾ ਹੈ, ਜਿੱਥੇ ਸਰਹੱਦੀ ਪਿੰਡ ਜਿਹੜੇ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਕਹਿੰਦੇ ਨੇ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਸੀਜ਼ ਫਾਇਰ ਹੋਣ ਤੋਂ ਬਾਅਦ ਲੋਕ ਕਹਿ ਰਹੇ ਨੇ ਕਿ ਜੰਗ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਸੀ, ਇੱਕ ਵਾਰ ਅਸੀਂ ਵੀ ਪਾਕਿਸਤਾਨੀਆਂ ਨੂੰ ਮਜ਼ਾ ਚਖਾ ਦਿੰਦੇ, ਭਾਵ ਉਹਨਾਂ ਨੂੰ ਹਰਾ ਕੇ ਅਸੀਂ ਸਾਡੇ ਦਿਲ ਨੂੰ ਸ਼ਾਇਦ ਸਕੂਨ ਮਿਲ ਜਾਂਦਾ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਪੁਰਾਣੀ ਜੰਗ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਪਹਿਲਾਂ 65 ਦੇ ਵਿੱਚ ਜੰਗ ਲੱਗੀ ਸੀ ਤਾਂ ਉਸ ਦੌਰਾਨ ਵੀ ਅਸੀਂ ਪਾਕਿਸਤਾਨ ਨੂੰ ਮਜ਼ਾ ਚਖਾਇਆ ਸੀ। ਪਰ ਇੱਥੇ ਤੁਸੀਂ ਦੇਖੋ, ਜ਼ਰੂਰ ਇਹ ਗੌਰ ਕਰਨ ਵਾਲੀ ਗੱਲ ਹੈ ਕਿ ਜੇ ਜੰਗ ਵਾਕਈ ਦੇ ਵਿੱਚ ਉਸ ਲੈਵਲ ਵਾਲੀ ਲੱਗਦੀ ਤਾਂ ਕੀ ਭਾਰਤ ਦਾ ਨੁਕਸਾਨ ਨਹੀਂ ਹੁੰਦਾ, ਕੀ ਉਹਨਾਂ ਲੋਕਾਂ ਦਾ ਨੁਕਸਾਨ ਨਹੀਂ ਹੁੰਦਾ ਜੋ ਜੰਗ ਖੁਦ ਮੰਗ ਰਹੇ ਨੇ? ਤਾਂ ਇਹਦੇ ਵਿੱਚ ਤੁਸੀਂ ਦੇਖੋ, ਜ਼ਰੂਰ ਬਹਾਦਰੀ ਵੀ ਹੈ ਇੱਕ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੀ ਜੋ ਸਰਹੱਦ ਦੇ ਉੱਤੇ ਰਹਿੰਦੇ ਨੇ ਔਰ ਆਪਣੇ ਘਰ ਵੱਲ ਜਦੋਂ ਪਰਤਣੇ ਸ਼ੁਰੂ ਹੋਏ ਤਾਂ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਕੋਈ ਖੌਫ ਨਹੀਂ ਹੈਗਾ ਕਿ ਪਾਕਿਸਤਾਨ ਵਾਲੇ ਜੇਕਰ ਸਾਡੇ ਉੱਤੇ ਕੋਈ ਜਿਹੜਾ ਬੰਬ ਜਾਂ ਫਿਰ ਕੁਝ ਹੋਰ ਚੀਜ਼ਾਂ ਜੇਕਰ ਡਰੋਨ ਦੇ ਰਾਹੀਂ ਸੁੱਟਦੇ ਨੇ ਤਾਂ ਅਸੀਂ ਉਹਨਾਂ ਦੇ ਲਈ ਦੋ-ਦੋ ਹੱਥ ਕਰਨ ਦੇ ਲਈ ਤਿਆਰ ਆ। ਤਾਂ ਅਜਿਹਾ ਬਿਆਨ ਜਿਹੜਾ ਉੱਥੇ ਦੇ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਸੀਜ਼ ਫਾਇਰ ਹੋਣ ਤੋਂ ਬਾਅਦ ਜਿਹੜਾ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ ਦੇ ਨਾਲ ਸਾਡੀ ਜੰਗ ਜ਼ਰੂਰ ਕਰਾਓ, ਕਿਉਂਕਿ ਸਾਨੂੰ ਮਲਾਲ ਰਹਿ ਜਾਊਗਾ ਕਿ ਅਸੀਂ ਉਹਨਾਂ ਨੂੰ ਹਰਾ ਨਹੀਂ ਪਾਏ ਆ ਔਰ ਜੰਗ ਲੱਗੀ ਵੀ ਤੇ ਜੰਗ ਰੋਕ ਦਿੱਤੀ ਗਈ ਹੈ। ਤਾਂ ਹਾਲਾਂਕਿ ਜੋ ਲੋਕ ਨੇ ਟਰੈਕਟਰ ਟਰਾਲੀਆਂ ਦੇ ਉੱਤੇ ਸਮਾਨ ਲੱਦਣ ਤੋਂ ਬਾਅਦ ਜਿਹੜਾ ਆਪਣੇ ਘਰਾਂ ਦੇ ਵੱਲ ਪਰਤਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਕਿਉਂਕਿ ਇਸ ਤੋਂ ਪਹਿਲਾਂ ਜਦੋਂ ਜੰਗ ਲੱਗੀ ਸੀ ਤਾਂ ਆਪਣੇ ਪਿੰਡ ਜਿਹੜੇ ਨੇ, ਪਿੰਡਾਂ ਦੇ ਪਿੰਡ ਖਾਲੀ ਕਰਕੇ ਜਿਹੜੇ ਲੋਕ ਨੇ ਉਹ ਪਹੁੰਚ ਗਏ ਸੀਗੇ ਕਿਸੇ ਇਹੋ ਜਿਹੀ ਸੁਰੱਖਿਅਤ ਥਾਂ ਤੇ ਜਿੱਥੇ ਉਹਨਾਂ ਨੂੰ ਜਾਨ ਮਾਲ ਦਾ ਕੋਈ ਨੁਕਸਾਨ ਨਾ ਹੋਵੇ। ਪਰ ਜਦੋਂ ਹੁਣ ਉਹ ਆਪਦੇ ਘਰਾਂ ਦੇ ਵਿੱਚ ਵਾਪਸ ਪਰਤੇ ਨੇ ਸਮਾਨ ਲੈ ਕੇ, ਉਹ ਹਲੇ ਵੀ ਇਹੀ ਗੱਲ ਕਰ ਰਹੇ ਨੇ ਕਿ ਸਾਨੂੰ ਜੰਗ ਚਾਹੀਦੀ ਹੈ, ਅਸੀਂ ਪਾਕਿਸਤਾਨ ਦੇ ਨਾਲ ਇੱਕ ਵਾਰ ਫਿਰ ਤੋਂ ਲੜਨਾ ਚਾਹੁੰਦੇ ਹਾਂ ਔਰ ਉਹਨਾਂ ਨੂੰ ਮਜ਼ਾ ਚਖਾਉਣਾ ਚਾਹੁੰਦੇ ਹਾਂ। ਤਾਂ ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਇਹ ਨੇ ਜ਼ਿਲ੍ਹਾ ਫਾਜ਼ਿਲਕਾ ਦੇ ਜੋ ਨਾਲ ਲੱਗਦੇ ਸਰਹੱਦੀ ਪਿੰਡ ਨੇ, ਉਹਨਾਂ ਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਰੋਸ ਵੇਖਣ ਨੂੰ ਮਿਲ ਰਿਹਾ ਕਿ ਕਿਸ ਤਰੀਕੇ ਦੇ ਨਾਲ ਉਹ ਆਪਣਾ ਰੋਸ ਪ੍ਰਗਟ ਕਰ ਰਹੇ ਨੇ ਕਿ ਸਾਨੂੰ ਇੱਕ ਵਾਰ ਤਾਂ ਪਾਕਿਸਤਾਨ ਦੇ ਨਾਲ ਜੰਗ ਕਰਨੀ ਹੀ ਚਾਹੀਦੀ ਸੀ। ਹਾਲਾਂਕਿ ਅਸੀਂ ਤੁਹਾਡੀ ਵੀ ਰਾਏ ਲੈਣਾ ਚਾਹੂੰਗੇ, ਆਖਿਰਕਾਰ ਤੁਸੀਂ ਕੀ ਸੋਚਦੇ ਹੋ ਕਿ ਜੰਗ ਹੋਣੀ ਚਾਹੀਦੀ ਸੀ ਜਾਂ ਫਿਰ ਨਹੀਂ ਹੋਣੀ ਚਾਹੀਦੀ ਸੀ, ਜਿਸ ਤਰੀਕੇ ਦੇ ਨਾਲ ਰੋਕ ਦਿੱਤੀ ਗਈ? ਕਿਉਂਕਿ ਮੈਨੂੰ ਪਤਾ ਹੈ ਕਿ ਬਹੁਤ ਸਾਰੇ ਲੋਕ ਨੇ ਜਦੋਂ ਘਰਾਂ ਦੇ ਵਿੱਚ ਸੌਂਦੇ ਸੀ ਜਾਂ ਫਿਰ ਬਲੈਕਆਊਟ ਕੀਤਾ ਜਾਂਦਾ ਸੀ, ਉਸ ਸਥਿਤੀ ਦੇ ਵਿੱਚ ਕਿੰਨਾ ਖੌਫ ਦਿਲਾਂ ਦੇ ਵਿੱਚ ਮਾਪਿਆਂ ਦੇ ਵੀ ਆ ਜਾਂਦਾ ਸੀ ਕਿ ਪਤਾ ਨਹੀਂ ਕੀ ਹੋ ਜਾਏਗਾ, ਬੰਬ ਡਿੱਗ ਜਾਏਗਾ ਤੇ ਸਾਡੀ ਮੌਤ ਹੋ ਜਾਏਗੀ। ਪਰ ਤੁਸੀਂ ਵੇਖੋ ਕਿ ਇਹ ਲੋਕਾਂ ਦੇ ਵਿੱਚ ਬਿਲਕੁਲ ਖੌਫ ਨਾਮ ਦੀ ਕੋਈ ਚੀਜ਼ ਹੀ ਨਹੀਂ ਆ ਔਰ ਇਹ ਸਿੱਧੇ ਤੌਰ ਤੇ ਆ ਕੇ ਕਹਿੰਦੇ ਨੇ, ਇਨਫੈਕਟ ਚੈਲੰਜ ਕਰਦੇ ਨੇ ਕਿ ਤੁਸੀਂ ਸਾਡੇ ਨਾਲ ਜੰਗ ਲੜੋ। ਭਾਵ ਪਾਕਿਸਤਾਨੀਆਂ ਨੂੰ ਕਹਿ ਰਹੇ ਨੇ ਕਿ ਤੁਸੀਂ ਸਾਡੇ ਨਾਲ ਇੱਕ ਵਾਰ ਜੰਗ ਲੜ ਕੇ ਤਾਂ ਦੇਖੋ ਕਿ ਕਿਵੇਂ ਜਿਹੜਾ ਉਹ ਇਸ ਜੰਗ ਨੂੰ ਜਦ ਲੜਦੇ ਨੇ ਤਾਂ ਜਿੱਤ ਵੀ ਸਕਦੇ ਨੇ।
ਜੋ ਹਾਲਾਤ ਬਣੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਵੇਖਦੇ ਹੋ ਉਹਨਾਂ ਨੂੰ?
ਕੀ ਵੇਖਣੇ ਆ, ਮਾੜਾ ਹੀ ਹੈਗਾ ਇਹ, ਚੰਗਾ ਥੋੜਾ ਹੈ। ਜਿਹੜੇ ਬਾਰਡਰ ਤੇ ਬੈਠੇ ਆ, ਸਮਾਨ ਚੁੱਕ ਕੇ ਕਦੇ ਕਿੱਧਰ ਲੈ ਜਾਂਦੇ ਆ, ਕਦੇ ਪਾਣੀ ਦਾ ਰੋਲਾ, ਕਦੇ ਜੰਗ ਦਾ ਰੋਲਾ, ਸਾਨੂੰ ਤਾਂ ਬਹੁਤ ਮੁਸੀਬਤਾਂ ਨੇ।
ਤੇ ਹੁਣ ਕਹਿ
ਅਸੀਂ ਤਾਂ ਕਹਿੰਦੇ ਪੰਜ ਪੰਜ ਮਰਲੇ ਸਾਨੂੰ ਥਾਂ ਹੀ ਦਿੱਤੀ ਜਾਵੇ, ਪਿਛਾਂ ਸਰਕਾਰ ਦੇ ਦੇਵੇ।
ਉੱਥੇ ਬਹਿ ਜਾਈਏ, ਸਮਾਨ ਤੋਂ ਉੱਥੇ।
ਤੇ ਹੁਣ ਸਰਕਾਰ ਕਹਿੰਦੀ ਵੀ ਜੰਗਬੰਦੀ ਹੋ ਗਈ ਹੈ।
ਆ ਹੁਣ ਬੰਦ ਕਰ ਲੈਂਦੀ ਸੀ, ਸਮਾਨ ਸਮੂਨ ਚੱਕ ਲੈ ਗਏ ਨੇ ਤੇ ਹੁਣ ਘਰੇ ਆ ਗਏ ਤੇ ਹੁਣ ਹੋ ਗਿਆ।
ਹੈਲੋ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ?
ਸਰਕਾਰ ਕੋਲੋਂ ਹੋਰ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਕੀ ਮੰਗ ਕਰਨੇ ਆਈ ਆ ਵੀ
ਕਿ ਸਰ ਥਾਂ ਪਿੱਛੇ
ਥਾਂ ਪਿਛਾਂ ਦਿੱਤੀ ਜਾਵੇ, ਪੰਜ ਪੰਜ ਮਰਲੇ। ਹਾਂ।
ਇੱਕ ਪਰਿਵਾਰ ਨੂੰ।
ਪੰਜ ਪੰਜ ਮਰਲੇ ਦੇ ਦੇਣ, ਇੰਨੀ ਬਹੁਤ ਹੈ। ਜਦੋਂ ਰੋਲਾ ਗੋਲਾ ਪੈਂਦਾ, ਚਲੋ ਉੱਥੇ ਜਾ ਬਵਾਂਗੇ, ਹੈਂ।
ਕੀ ਨਾਮ ਹੈ ਤੁਹਾਡਾ ਜੀ?
ਫੌਜਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ।
ਕਿਹੜੇ ਪਿੰਡ ਦੇ?
ਪੱਕਾ ਚਿਸ਼ਤੀ ਦੇ।
ਜੰਗ ਦਾ ਮਾਹੌਲ ਬਣਿਆ ਸੀ, ਉਹਨੂੰ ਕਿਵੇਂ ਵੇਖਦੇ ਹੋ? ਉਹਦਾ ਕੀ ਅਸਰ ਪੈਂਦਾ ਜ਼ਿੰਦਗੀ ਤੇ?
ਅਸਰ ਪੈਂਦਾ ਹੈ, ਜੋ ਜੰਗ ਲੱਗ ਜਾਵੇ, ਸਮਾਨ ਸਿੱਧਾ ਇੱਥੇ ਰਹਿ ਜਾਂਦਾ ਹੈ। ਅਗਾਂਹ ਬੰਦਾ ਕੋਈ ਸੰਭਾਲਦਾ ਨਹੀਂ, ਕਿੰਦੇ ਬੂਹੇ ਤੇ ਬੰਦਾ ਜਾ ਘੱਟ ਨਹੀਂ ਹੁੰਦੀ। ਚਾਹੇ ਕਿਸੇ ਦੀ ਕੁੱਲੀ ਕੱਖਾਂ ਦੀ ਹੈ ਤੇ ਚਾਹੇ ਕਮਰਾ ਹੈ, ਆਵਦੀ ਕੁੱਲੀ ਤੋਂ ਬਗੈਰ ਕਿਸੇ ਦੇ ਬੂਹੇ ਤੇ ਔਖਾ ਰਹਿਣਾ ਹੁੰਦਾ ਹੈ। ਦੋ ਦੇ ਕਾਰਡ ਕੱਢੇਗਾ, ਚਾਰ ਦੇ ਕੱਢੇਗਾ, ਆਖਰ ਨੂੰ ਤਾਂ ਮੂੰਹ ਵਿੰਗਾ ਹੀ ਹੋਵੇਗਾ। ਤੇ ਤੁਸੀਂ ਤਾਂ ਉੱਜੜ ਗਏ, ਨਾਲ ਸਾਨੂੰ ਵੀ ਉਜਾੜ ਦਿੱਤਾ।
ਇਸ ਤੋਂ ਪਹਿਲਾਂ ਵੀ 98 ਵਿੱਚ ਕਾਰਗਿਲ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, 99 ਵਿੱਚ ਜਾਂ 71 ਵੇਲੇ ਤੁਸੀਂ ਹੈਗੇ ਸੀ? ਉਦੋਂ ਕੀ ਹਾਲਾਤ ਸੀ?
ਉਦੋਂ ਵੀ ਹਾਲਾਤ ਮਾੜੇ ਸੀ। ਉਦੋਂ ਵੀ ਐਵੇਂ ਜੇ ਲਗੇ ਤੁਰੇ ਫਿਰਦੇ ਸੀ, ਸ਼ਾਮ ਨੂੰ ਫਾਇਰਿੰਗ ਹੋਇਆ, ਸਭ ਜਿਵੇਂ ਕੋਈ ਹੈਗੇ ਸੀ ਮਾਰ ਮੰਨੀ, ਕਿਸੇ ਮਾੜਾ ਮੋਟਾ ਕਿੰਦਾ ਦਿਲ ਵਾਲਾ ਕੋਈ ਸੰਗਲ ਕੱਢੇ ਤੇ ਲੈ ਗਿਆ, ਤੇ ਜੇ ਭੱਜ ਗਏ ਤੇ ਭੱਜ ਗਏ। ਚੱਲ ਸੰਗਲ ਤੇ ਕੱਢਣੀ ਸੀ ਵੀ ਘਰੇ ਹੁਣ ਕਿੱਲਿਆਂ ਤੇ ਖੜਕੇ ਚ ਪਸ਼ੂ ਤੜਫਣੇ ਹੈ ਤੇ ਆਏ ਵੀ ਮਰਨੇ ਨੇ, ਉੱਥੇ ਕਿਹੜਾ ਕਿਸੇ ਪੱਠੇ ਪਾਉਣਾ ਜਾਂ ਪਾਣੀ ਪਾਉਣਾ ਹੈ। ਤੇ ਉਹ ਸਭ ਲੋਕ ਚਲੇ ਗਏ ਸੀ, ਇੱਥੋਂ ਨਿਕਲ ਗਏ ਸੀ।
ਤੇ ਇਹ ਹੁਣ ਕਿਹਾ ਜਾ ਰਿਹਾ ਵੀ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਗਿਆ।
ਹੁਣ ਕੱਲ੍ਹ ਦਾ ਐਵੇਂ ਸੁਣਦੇ ਪਏ ਹਾਂ ਵੀ ਸਮਝੌਤਾ ਹੋ ਗਿਆ, ਤੇ ਹੁਣ ਦੇਸ਼ਾਂ ਨੂੰ ਪਤਾ ਵੀ ਕੀ ਹੋਣਾ ਤੇ ਕੀ ਇਹਨਾਂ ਕਰਨਾ।
ਸਮਝੌਤੇ ਨਾਲ ਕਿਸ ਤਰ੍ਹਾਂ ਦਾ ਫਰਕ ਲੱਗਦਾ ਹੈ?
ਫਰਕ ਲੱਗਦਾ ਹੈ ਵੀ ਚੱਲ ਸ਼ਾਂਤੀ ਹੋ ਗਈ, ਉਹ ਆਦੇ ਘਰੇ ਬਹਿ ਗਏ, ਟਿਕ ਗਏ, ਆਪਣੇ ਆਦੇ ਘਰੇ ਬਹਿ ਗਏ। ਹਾਂ, ਹਰ ਕੋਈ ਬਚ ਗਿਆ ਜੰਗਬਾਰੀ ਤੋਂ।
ਅੱਜ ਕੱਲ੍ਹ ਦੇ ਮੁੰਡੇ, ਅੱਜ ਕੱਲ੍ਹ ਦੇ Facebook ਤੇ ਰੌਲਾ ਪਾਇਆ ਜੰਗ ਹੋਣੀ ਚਾਹੀਦੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਵੇਖੀਏ ਤਾਂ ਜੋ ਗੱਲ ਨੂੰ ਸੋਚੀਏ ਤੇ ਅਸੀਂ ਤਾਂ ਬਰਬਾਦ ਹੋ ਹੀ ਗਏ, ਸਾਡੇ ਵਾਸਤੇ ਤਾਂ ਲੱਗ ਹੀ ਗਿਆ। ਕੋਈ ਦੋ ਦੋ ਆਨੇ ਹੈਗੇ ਸੀ ਕਿ ਗਰੀਬ ਗੁਰਬੇ ਕੋਲ ਕਿਹੜਾ ਦਿਹਾੜੀ ਕਰਦਾ, ਦੱਪਾ ਕਰਦਾ, ਚੱਲ ਜਿੰਦੇ ਆਦੀ ਪੈਲੀ ਪੂਰੀ ਫਸਲ ਹੋ ਤੇ ਚੱਲ ਮਾਰ ਖਾ ਜਾਂਦਾ। ਤੇ ਜਿਹਨੇ ਹੁਣ ਦਿਹਾੜੀ ਕਰ ਤੇ ਆਦਾ ਢਿੱਡ ਹੀ ਔਖਾ ਪਾਲਣਾ ਹੈ, ਤੇ ਉਹਨੂੰ ਅੱਜ ਕਿਰਾਇਆ ਭਰਨਾ ਪੈ ਗਿਆ। ਤੇ ਉਹਨੇ ਅਗਾਂਹ ਹੁਣ ਕੋਈ ਸਮਾਨ ਟੁੱਟ ਗਿਆ, ਕੋਈ ਅਗਾਂਹ ਸੱਟਣ ਲੱਗਿਆ ਤੇ ਰਹਿ ਗਿਆ, ਕੋਈ ਡਿੱਗ ਪਿਆ, ਕੋਈ ਖਰਾਬ ਹੋ ਗਿਆ, ਕੋਈ 2-4-4 ਹਜ਼ਾਰ ਤਾਂ ਕਿਰਾਇਆ ਅਗੇ ਮੰਗ ਲੈਂਦੇ ਨੇ, ਕਿਉਂ ਉਹਨਾਂ ਦਾ ਸੀਜ਼ਨ ਲੱਗ ਜਾਂਦਾ ਹੈ ਸੰਦ ਵਾਲਿਆਂ ਦਾ। ਕੋਈ ਉਦੋਂ, ਕੋਈ ਹੁਣ। ਜਦੋਂ 65 ਵਾਲਾ ਰੌਲਾ ਪਿਆ ਸੀ, ਉਦੋਂ ਇੰਦਰਾ ਗਾਂਧੀ ਦਾ ਹੈਗਾ ਸੀ ਸਮਾਂ, ਉਹਨੇ ਸਾਨੂੰ ਸੰਭਾਲਿਆ ਸੀ, ਐਵੇਂ ਆਖੀ ਨਹੀਂ ਸੰਭਾਲਿਆ ਸੀ। ਉਹਨੇ ਸਾਰੇ ਸਿਆਲ ਦੇ ਕੱਪੜਾ ਲੀੜਾ ਦਿੱਤਾ, ਉੱਤੇ ਪਾਉਣ ਨੂੰ, ਥੱਲੇ ਪਾਉਣ ਨੂੰ, ਰਾਸ਼ਨ ਪਾਣੀ ਮਿਲਦਾ ਰਿਹਾ। ਉਹਨੇ ਸਾਨੂੰ ਸੰਭਾਲ ਲਿਆ ਸੀਗਾ। ਤੇ ਹੁਣ ਦੇ ਸਮੇਂ ਵਿੱਚ ਕੋਈ ਆਪ ਹੀ ਨਹੀਂ ਰੱਜਦੇ ਤੇ ਸਾਨੂੰ ਕਿਸੇ ਕੀ ਦੇਣਾ?
ਕੀ ਨਾਮ ਹੈ ਆਪਣਾ ਜੀ?
ਇਨਕਲਾਬ ਸਿੰਘ ਗਿੱਲ, ਪਿੰਡ ਪੱਕਾ ਚਿਸ਼ਤੀ ਜੀ।
ਕਿਹਾ ਜਾ ਰਿਹਾ ਹੈ ਸਰਹੱਦੀ ਪਿੰਡਾਂ ਦੇ ਹਾਲਾਤ ਖਰਾਬ ਨੇ, ਤੁਹਾਡੇ ਮੋਢੇ ਤੇ ਕਹੀ ਹੈ, ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ।
ਸਰ, ਹਾਲਾਤ ਖਰਾਬ ਤਾਂ ਸੀਗੇ ਹੀ, ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਕੱਲ੍ਹ ਜਿਵੇਂ ਸੀਜ਼ ਫਾਇਰ ਦੀ ਗੱਲ ਆਈ ਮੀਡੀਆ ਦੇ ਵਿੱਚ, ਤਾਂ ਜਿੰਨੀ ਤੇਜ਼ੀ ਨਾਲ ਨੈਗੇਟਿਵ ਖਬਰਾਂ ਫੈਲਦੀਆਂ ਨੇ, ਉਨੀ ਨਾਲੇ ਚੰਗੀ ਖਬਰ ਵੀ ਫੈਲੀ ਤੇ ਲੋਕਾਂ ਨੂੰ ਇੱਕ ਹੌਸਲਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਸਾਡੇ ਪਿੰਡ ਆਏ ਹੋ ਤੇ ਹੁਣ ਵਾਪਸੀ ਸ਼ੁਰੂ ਹੋ ਗਈ ਹੈ ਜੀ, ਕਿਉਂਕਿ ਪਸ਼ੂ ਡੰਗਰ ਲੋਕਾਂ ਨੂੰ ਜਾਂ ਆਪ ਇੰਨੀ ਦੇਰ ਬਾਹਰ ਰਹਿਣਾ ਬਹੁਤ ਔਖਾ ਹੈ। ਤਾਂ ਬਹੁਤ ਸਾਰੇ ਲੋਕ ਪਹਿਲਾਂ ਡਟੇ ਹੋਏ ਸੀਗੇ ਜੀ, ਅੱਧਾ ਕੁ ਪਿੰਡ ਖਾਲੀ ਸੀ, 50% ਲੋਕ ਪਿੰਡ 'ਚ ਸੀ। ਜਿਹੜਾ 2 ਦਿਨ ਪਹਿਲਾਂ ਫਾਜ਼ਿਲਕਾ ਤੇ ਇੱਕ ਖਬਰ ਆਈ ਵੀ ਅਟੈਕ ਹੋਇਆ ਡਰੋਨ ਦਾ, ਉਹਦੇ ਨਾਲ ਬਾਰਡਰ ਏਰੀਆ ਤੇ ਬਹੁਤ ਬੁਰਾ ਪ੍ਰਭਾਵ ਪਿਆ। ਤਾਂ ਜਿਹੜੇ ਲੋਕ ਕੋਈ ਡਟੇ ਹੋਏ ਸੀ, ਉਹ ਵੀ ਕੱਲ੍ਹ ਮੂਵ ਹੋਏ। ਤੇ ਅੱਜ ਚੰਗੀ ਖਬਰ ਜਿਹੜੀ ਕੱਲ੍ਹ ਸ਼ਾਮ ਨੂੰ ਆਈ ਏ, ਤਾਂ ਉਸ ਤੋਂ ਬਾਅਦ ਵਾਪਸੀ ਸ਼ੁਰੂ ਹੋ ਗਈ ਹੈ ਜੀ। ਤੇ ਅਸੀਂ ਵੀ ਇੱਥੇ ਹੀ ਬੈਠੇ ਹਾਂ ਪਿੰਡ 'ਚ ਹੀ, ਤੇ ਆਪਣੇ ਕੰਮ ਧੰਦੇ ਨਾਲ ਨਾਲ ਕਰ ਰਹੇ ਹਾਂ ਜੀ, ਖੇਤੀ ਕਰ ਰਹੇ ਹਾਂ ਨਾਲ।
ਨਾਲੇ ਤੁਸੀਂ ਕਹਿ ਰਹੇ ਹੋ ਵੀ ਲੋਕ ਨਿਕਲਣ ਲੱਗ ਪਏ ਸੀ ਕੱਲ੍ਹ ਤੋਂ ਬਾਅਦ, ਪਰ ਸ਼ਾਮ ਤੋਂ ਵਾਪਸ ਆਉਣ ਲੱਗ ਪਏ, ਪਰ ਤੁਸੀਂ ਕਿਹਾ ਖੇਤਾਂ 'ਚ ਹੀ ਬੈਠੇ ਆ, ਖੇਤ 'ਚ ਹੀ ਕੰਮ ਕਰ ਰਹੇ ਹੋ।
ਜੀ, ਜੀ, ਜੀ ਸਰ।
ਤੁਹਾਨੂੰ ਕੋਈ ਡਰ ਬਾਤ ਨਹੀਂ?
ਨਹੀਂ, ਨਹੀਂ ਸਰ, ਡਰ ਕੋਈ ਨਹੀਂ ਗਾ ਜੀ। ਦੇਖੋ, ਹੁਣ ਘਰ-ਬਾਰ ਛੱਡੇ ਵੀ ਨਹੀਂ ਜਾਂਦੇ, ਖੇਤੀ 24 ਘੰਟੇ ਦਾ ਕੰਮ ਹੈ ਜੀ, ਛੱਡ ਨਹੀਂ ਸਕਦੇ ਗੇ। ਅੱਗੇ ਪਨੀਰੀਆਂ ਦੀ ਤਿਆਰੀ, ਖੇਤ ਵਾਹ ਰਹੇ ਹਾਂ ਤੇ ਹੁਣ ਛੱਡ ਕੇ ਤੁਹਾਨੂੰ ਪਤਾ ਹੀ ਹੈ, ਸਰਨਾ ਨਹੀਂ ਆਪਣਾ ਖੇਤੀ ਛੱਡਿਆਂ ਬਗੈਰ।
ਤੇ ਤੁਹਾਡੇ ਬਿਲਕੁਲ ਖੇਤਾਂ ਦੇ ਨਾਲ ਮੋਰਚੇ ਹੀ ਬਣੇ ਹੋਏ ਨੇ, ਆਰਮੀ ਵੀ ਬੈਠੀ ਹੈ, ਉਹਨੂੰ ਕਿਵੇਂ ਵੇਖਦੇ ਹੋ?
ਸਰ, ਆਰਮੀ ਆਪਦੀ ਡਿਊਟੀ ਕਰ ਰਹੀ ਜੇ, ਆਰਮੀ ਤਾਂ ਆਪਣੀ ਸੇਫਟੀ ਲਈ ਬੈਠੀ ਏ। ਸਿਆਣੇ ਕਹਿੰਦੇ ਵੀ ਜੇ ਫੌਜਾਂ ਸਰਹੱਦਾਂ ਤੇ ਜਾਗਦੀਆਂ ਤੇ ਆਪਾਂ ਘਰਾਂ ਦੇ ਵਿੱਚ ਸੌਂਦੇ ਹਨਾ, ਤੇ ਆਰਮੀ ਸਾਡੀ ਰੱਖਿਆ ਦੇ ਲਈ ਬੈਠੀ ਹੈ ਜੀ।
ਆਰਮੀ ਬੈਠਣ ਦਾ ਆਪਾਂ ਨੂੰ ਕੋਈ ਡਰ ਨਹੀਂ ਜੀ, ਆਰਮੀ ਆਪਣੀ ਸੁਰੱਖਿਆ ਲਈ ਬੈਠੀ ਹੈ।
ਆਰਮੀ ਨੂੰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਜਿਹੜੇ ਤੁਹਾਡੇ ਪਿੰਡਾਂ ਦੇ ਲੋਕ ਨੇ, ਸਰਹੱਦੀ ਪਿੰਡਾਂ ਦੇ ਲੋਕ ਨੇ, ਉਹ ਕਿਸ ਤਰ੍ਹਾਂ ਸਹਿਯੋਗ ਕਰਨ?
ਸਰ, ਤੁਸੀਂ ਪਹਿਲਾਂ ਬਜ਼ੁਰਗਾਂ ਨਾਲ ਗੱਲ ਕੀਤੀ ਹੋਣੀ, ਚਾਹੇ 65 ਦਾ ਯੋਧੇ ਜਾਂ 71 ਦਾ, ਬੇਸ਼ੱਕ ਡਿਸਟਰਬਿੰਗ ਹੁੰਦੀ ਇੱਥੇ ਤੇ ਹਰ ਇੱਕ ਨੂੰ ਆਪਦੇ ਬੱਚਿਆਂ ਦਾ, ਬਜ਼ੁਰਗਾਂ ਦਾ ਫਿਕਰ ਹੁੰਦਾ ਹੈ, ਪਰ ਇੱਥੇ ਨਾਲ ਨਾਲ ਅਸੀਂ ਆਰਮੀ ਦਾ ਵੀ ਹਮੇਸ਼ਾ ਸਹਿਯੋਗ ਦਿੰਦੇ ਹਾਂ ਤੇ ਹੁਣ ਵੀ ਆ ਨੌਜਵਾਨ ਸਾਥੀ ਖੜੇ ਨੇ, ਇਹ ਕੋਈ ਨਹੀਂ ਪਿੰਡ 'ਚ ਗਏ, ਇੱਥੇ ਹੀ ਨੇ ਜੀ। ਤੇ ਜੇ ਲੋੜ ਪਈ ਤਾਂ ਹਮੇਸ਼ਾ ਹੀ ਸਹਿਯੋਗ ਦਿੱਤਾ ਤੇ ਅੱਗੇ ਵੀ ਕਰਾਂਗੇ ਜੀ ਫੌਜ ਦਾ ਸਹਿਯੋਗ।
ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕੀ ਕੀ ਹਦਾਇਤਾਂ ਦਿੱਤੀਆਂ ਗਈਆਂ ਸੀ ਬੀਤੇ ਦਿਨਾਂ ਦੇ ਵਿੱਚ?
ਸਰ, ਮੇਨਲੀ ਉਹਨਾਂ ਵੱਲੋਂ ਬਲੈਕ ਆਊਟ ਦੀ ਸੀਗੀ ਜੀ। ਉਹਨਾਂ ਨੇ ਪਿੰਡ ਖਾਲੀ ਕਰਨ ਦਾ ਨਹੀਂ ਕਿਹਾ, ਨਾ ਹੀ ਉਹਨਾਂ ਨੇ ਕੋਈ ਕਿਹਾ ਵੀ ਸਾਨੂੰ ਡਰਨ ਦੀ ਲੋੜ ਹੈ, ਪੈਨਿਕ ਹੋਣ ਦੀ ਲੋੜ ਹੈ। ਬਲੈਕ ਆਊਟ ਦਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਸਾਨੂੰ ਮੈਸੇਜ ਜ਼ਰੂਰ ਆਉਂਦੇ ਰਹੇ, ਉਹਦੇ 'ਚ ਸਾਰੇ ਪਿੰਡ ਨੇ ਸਹਿਯੋਗ ਕੀਤਾ ਜੀ। ਲਾਈਟਾਂ ਵਗੈਰਾ ਬੰਦ ਰੱਖੀਆਂ, ਵਹੀਕਲ ਵੀ ਆਪਦੇ ਬੰਦ ਰੱਖੇ, ਸਾਰਾ ਕੁਝ।
ਕੀ ਨਾਮ ਹੈ ਆਪਣਾ ਜੀ?
ਕੁਲਦੀਪ ਸਿੰਘ ਜੀ, ਪਿੰਡ ਪੱਕਾ ਚਿਸ਼ਤੀ।
ਪੱਕਾ ਚਿਸ਼ਤੀ ਪਿੰਡ ਕਿੱਥੇ ਕਰਕੇ ਪੈਂਦਾ ਜੀ?
ਪਿੰਡ ਪੱਕਾ ਚਿਸ਼ਤੀ ਬਾਰਡਰ ਤੇ ਹੀ ਜਮਾਂ।
ਕੀ ਹਾਲਾਤ ਨੇ ਹੁਣ ਪਿੰਡ ਦੇ ਜੀ?
ਹਾਲਾਤ ਠੀਕ ਆ, ਕੁਛ ਅੱਗੇ ਨਾਲੋਂ ਬਿਹਤਰ ਆ। ਮਾੜਾ ਮੋਟਾ ਸਮਾਨ ਕੱਢਿਆ ਗਿਆ, ਮਾੜਾ ਮੋਟਾ ਕੋਈ ਜਿਹੜਾ ਭਾਰੀ ਸਮਾਨ, ਬਾਕੀ ਹੈਗਾ ਸਾਰਾ, ਸਾਰੇ ਪਿੰਡ 'ਚ ਬੈਠੇ ਆ, ਕੰਮਕਾਰ ਕਰੀ ਜਾਂਦੇ। ਅੱਜ ਅਸੀਂ ਪਨੀਰੀ ਬੀਜਣ ਚੱਲੇ ਆ ਜੀ, ਪਨੀਰੀ ਬੀਜ ਕੇ ਆਵਾਂਗੇ, ਜਿਹੜਾ ਅੱਗੇ ਆਉਣ ਵਾਲੇ ਟਾਈਮ 'ਚ ਲਾਉਣੀ ਹੈ ਜੀਰੀ, ਉਹਦੇ ਵਾਸਤੇ।
ਜੋ ਪਿਛਲੇ 5-4 ਦਿਨਾਂ ਦੇ ਵਿੱਚ ਹਾਲਾਤ ਰਹੇ, ਉਹਨੂੰ ਕਿਵੇਂ ਵੇਖਦੇ ਹੋ? ਪਿੰਡ ਤੇ ਉਹਦਾ ਕੀ ਪ੍ਰਭਾਵ ਪਿਆ, ਲੋਕਾਂ ਤੇ ਕੀ ਅਸਰ ਲੱਗਿਆ?
ਲੋਕਾਂ ਤੇ ਅਸਰ ਤਾਂ ਉਹ ਤੇ ਜਿਹੜੀਆਂ ਚੀਜ਼ਾਂ ਹੈਗੀਆਂ ਹੋ ਗਈਆਂ, ਨਿਬੜ ਗਈਆਂ। ਕਹਿਣ ਦਾ ਭਾਵ ਆ ਵੀ ਲੋਕ ਵੀ ਜਿਹੜੇ ਬਾਰਡਰ ਵਾਲੇ ਆ, ਇਹਨਾਂ ਨੂੰ ਤਾਂ ਅਸੀਂ ਸੈਨਾ ਹੀ ਕਹਿ ਸਕਦੇ ਹਾਂ ਇੱਕ। ਠੀਕ ਹੈ ਨਾ?
ਜਿਵੇਂ ਜੀ।
ਇਹ ਹੌਸਲੇ ਬੁਲੰਦ ਵਾਲੇ ਨੇ, ਪਿੰਡ ਵਾਲੇ ਪਿੰਡ 'ਚ ਰਹਿੰਦੇ ਆ। ਕੋਈ ਮਾੜਾ ਮੋਟਾ ਜਿਵੇਂ ਲੇਡੀਜ਼ ਹੋ ਜਾਂਦੀ ਪਿੱਛੇ, ਜਦੋਂ ਰਾਤ ਨੂੰ ਹੋ ਜਾਂਦੀਆਂ, ਤੇ ਕਿਉਂਕਿ ਕਵਰੇਜ ਦੇ ਵਿੱਚ ਪਿੰਡ ਆਉਂਦਾ, ਤਾਂ ਕਰਕੇ ਥੋੜਾ ਜਿਹਾ ਹੋਰ। ਸਾਨੂੰ ਕਿਸੇ ਆਰਮੀ ਨੇ ਨਹੀਂ ਕਿਹਾ ਕੋਈ, ਸਾਨੂੰ ਕਿਸੇ ਨੇ ਕੁਛ ਨਹੀਂ ਕਿਹਾ ਵੀ ਇਹ ਕੋਈ ਪ੍ਰਸ਼ਾਸਨ ਨੇ ਕਿਹਾ ਵੀ ਤੁਸੀਂ ਪਿੰਡ ਛੱਡ ਕੇ ਜਾਓ।
ਜਿਵੇਂ ਕਿਹਾ ਜਾ ਰਿਹਾ ਸੀਜ਼ ਫਾਇਰ ਹੋ ਗਿਆ, ਉਸ ਤੋਂ ਬਾਅਦ ਕੀ ਅਸਰ ਹੈ ਪਿੰਡਾਂ ਦੇ, ਸਰਹੱਦੀ ਪਿੰਡਾਂ ਦੀ ਜ਼ਿੰਦਗੀ ਦੇ ਲੋਕਾਂ ਦੇ?
ਦੇਖੋ, ਜਿਹੜਾ ਹੁਣ ਸੀਜ਼ਫਾਇਰ ਹੋਇਆ, ਉਹਦਾ ਕੁਛ ਤਾਂ ਪ੍ਰਭਾਵ ਪਊਗਾ ਨਾ।
ਕਿਸ ਤਰ੍ਹਾਂ ਦਾ ਪ੍ਰਭਾਵ ਗਿਣਦੇ?
ਵੀ ਇਹ ਵੀ ਥੋੜਾ ਜਿਹਾ ਡਰ ਪੈਦਾ ਹੋਇਆ, ਜਿਵੇਂ ਕੋਈ ਸਮਾਨ ਸੀਗਾ ਜ਼ਿਆਦਾ, ਡੰਗਰ ਪਸ਼ੂ ਵੀ ਪਿੱਛੇ ਕਰਤੇ, ਉਹਦੇ ਕਰਕੇ।
ਸੀਜ਼ ਫਾਇਰ ਤੋਂ ਬਾਅਦ ਲੋਕ ਜਿਹੜੇ ਤੁਸੀਂ ਕਹਿ ਰਹੇ ਹੋ ਭਾਰੀ ਸਮਾਨ ਲੈ ਗਏ, ਕੋਈ ਵਾਪਸ ਆਉਣ ਲੱਗੇ ਨੇ?
ਹਾਂਜੀ, ਇੱਕ ਦੋ ਟਰਾਲੀਆਂ ਤਾਂ ਵਾਪਸ ਵੀ ਆ ਗਈਆਂ।
ਵੀ ਜ਼ਿੰਦਗੀ ਵਾਪਸ?
ਕੁਛ ਕੁਛ, ਹਾਂ, ਕੁਛ ਕੁਛ ਵਾਪਸ ਵੀ ਆਉਣਾ ਸ਼ੁਰੂ ਹੋ ਗਏ ਆ, ਕਿਉਂਕਿ ਕੁਛ ਜਿੱਦਾਂ ਇਹਨਾਂ ਨੇ ਕੀਤਾ, ਇੱਕ ਸਮਝੌਤਾ ਕੀਤਾ, ਉਹਦੇ ਵਿੱਚ ਰਾਤ ਜਿਹੜੀ ਸੀ ਉਹ ਸ਼ਾਂਤੀ ਵਾਲੀ ਸੀ। ਇਸ ਕਰਕੇ ਲੋਕਾਂ ਨੂੰ ਦਿਮਾਗ 'ਚ ਇਹ ਗੱਲ ਬਹਿ ਗਈ ਹੈ ਵੀ ਜਿਹੜਾ ਕੰਮ ਕੀਤਾ ਹੈ, ਸਹੀ ਕੀਤਾ, ਫੈਸਲਾ ਜਿਵੇਂ ਹੋਇਆ ਦੋਵਾਂ ਦੇਸ਼ਾਂ ਦਾ, ਚਲੋ ਵਾਪਸ ਆਉਣਾ ਸ਼ੁਰੂ ਹੋ ਗਏ।
ਅੱਤਵਾਦ ਨੂੰ ਕਿਵੇਂ ਵੇਖਦੇ ਹੋ?
ਅੱਤਵਾਦ ਤਾਂ ਅਸੀਂ ਨਹੀਂ ਦੇਖਿਆ ਜੀ ਕਦੇ।
ਨਹੀਂ, ਅੱਤਵਾਦ ਨੂੰ ਕੀ ਸਮਝਦੇ ਹੋ ਵੀ ਕਿਸ ਕਿਸ ਤਰ੍ਹਾਂ ਦਾ ਪ੍ਰਭਾਵ ਪੈਂਦਾ ਅੱਤਵਾਦ ਦਾ?
ਨਹੀਂ, ਅੱਤਵਾਦ ਤਾਂ ਅਸੀਂ ਕਿਸੇ ਸਾਹਮਣਾ ਹੀ ਨਹੀਂ ਹੋਇਆ ਸਾਡਾ ਅੱਤਵਾਦ ਦਾ।
ਜੀ।
ਜੇ ਸਾਹਮਣਾ ਹੋਵੇ ਅੱਤਵਾਦ ਤਾਂ ਫਿਰ ਦੱਸੀ ਨਾ, ਅੱਤਵਾਦ ਤਾਂ ਇੱਥੇ ਹੈ ਨਹੀਂਗਾ।
ਜੀ।
ਅੱਤਵਾਦ ਤਾਂ ਹੁਣ ਇੱਕ ਬਸ ਸਾਡੇ ਵਾਸਤੇ ਤਾਂ ਉਹੀ ਹੈ ਚੀਜ਼ ਸਾਰੀ, ਜੋ ਉਹਨਾਂ ਦੇ ਅੱਗੋਂ ਮਿਲਟਰੀ ਹੈ ਤੇ ਉਧਰੋਂ ਆਪਣੇ ਸੈਨਾ ਜਿਹੜੀ ਬਹੁਤ ਵੱਡੀ, ਯੋਧੇ ਬੈਠੇ ਆਪਣੇ ਯੋਧੇ।
ਜੀ। ਜੀ।
ਹਾਂਜੀ।
ਜੋ ਹਾਲਾਤ ਬਣੇ ਹੋ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੀ ਵੇਖਦੇ ਹੋ ਉਹਨਾਂ ਨੂੰ?
ਕੀ ਵੇਖਣੇ ਆ, ਮਾੜਾ ਹੀ ਹੈਗਾ ਇਹ, ਚੰਗਾ ਥੋੜਾ ਹੈ। ਜਿਹੜੇ ਬਾਰਡਰ ਤੇ ਬੈਠੇ ਆ, ਸਮਾਨ ਚੁੱਕ ਕੇ ਕਦੇ ਕਿੱਧਰ ਲੈ ਜਾਂਦੇ ਆ, ਕਦੇ ਪਾਣੀ ਦਾ ਰੋਲਾ, ਕਦੇ ਜੰਗ ਦਾ ਰੋਲਾ, ਸਾਨੂੰ ਤਾਂ ਬਹੁਤ ਮੁਸੀਬਤਾਂ ਨੇ।
ਤੇ ਹੁਣ ਕਹਿ
ਅੱਜ ਤਾਂ ਕਹਿੰਦੇ ਪੰਜ ਪੰਜ ਮਰਲੇ ਸਾਨੂੰ ਥਾਂ ਹੀ ਦਿੱਤੀ ਜਾਵੇ ਪਿਛਾਂ, ਸਰਕਾਰ ਦੇ ਦੇਵੇ।
ਅਸੀਂ ਆਦਾ ਕਮਰਾ ਬਣਾ ਕੇ ਉੱਥੇ ਬਹਿ ਜਾਈਏ, ਸਮਾਨ ਸਮੂਨ ਉੱਥੇ ਪਿਆ ਰਹੇ।
ਤੇ ਹੁਣ ਸਰਕਾਰ ਕਹਿੰਦੀ ਵੀ ਜੰਗਬੰਦੀ ਹੋ ਗਈ ਹੈ।
ਆ ਹੁਣ ਬੰਦ ਕਰ ਲੈਂਦੀ ਜਿਸ ਨੇ ਸਮਾਨ ਸਮੂਨ ਚੱਕ ਲੈ ਗਏ ਨੇ ਤੇ ਹੁਣ ਘਰੇ ਆ ਗਏ ਤਾਂ ਹੁਣ ਹੋ ਗਿਆ ਬੰਦ।
ਹੈਲੋ।
ਸਰਕਾਰ ਕੋਲੋਂ ਕੀ ਮੰਗ ਕਰਦੇ ਹੋ?
ਹਾਂਜੀ,
ਸਰਕਾਰ ਕੋਲੋਂ ਹੋਰ ਕੀ ਮੰਗ ਕਰਦੇ ਹੋ?
ਸਰਕਾਰ ਕੋਲ ਕੀ ਮੰਗ ਕਰਨੇ ਆਈ ਆ ਵੀ
ਕਿ ਸਰ ਥਾਂ ਪਿੱਛੇ ਦਿੱਤੀ ਜਾਵੇ ਕਿ ਪੰਜ ਪੰਜ ਸੱਤ ਸੱਤ ਮਰਲੇ ਇੱਕ ਪਰਿਵਾਰ ਨੂੰ।
ਥਾਂ ਪਿਛਾਂ ਦਿੱਤੀ ਜਾਵੇ, ਪੰਜ ਪੰਜ ਮਰਲੇ। ਹਾਂ, ਪੰਜ ਪੰਜ ਮਰਲੇ ਦੇ ਦੇਣ, ਇੰਨੀ ਬਹੁਤ ਹੈ। ਜਦੋਂ ਰੋਲਾ ਗੋਲਾ ਪੈਂਦਾ, ਚਲੋ ਉੱਥੇ ਜਾ ਬਵਾਂਗੇ। ਹੈਂ।
ਕੀ ਨਾਮ ਹੈ ਤੁਹਾਡਾ ਜੀ?
ਫੌਜਾ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਹੋ?
ਇੱਥੋਂ ਦੇ।
ਕਿਹੜੇ ਪਿੰਡ ਦੇ?
ਪੱਕਾ ਚਿਸ਼ਤੀ ਹੈ।
ਜੰਗ ਦਾ ਮਾਹੌਲ ਬਣਿਆ ਸੀ, ਉਹਨੂੰ ਕਿਵੇਂ ਵੇਖਦੇ ਹੋ, ਉਹਦਾ ਕੀ ਅਸਰ ਪੈਂਦਾ ਜ਼ਿੰਦਗੀ ਤੇ?
ਅਸਰ ਪੈਂਦਾ ਹੈ, ਜੋ ਜੰਗ ਲੱਗ ਜਾਵੇ, ਸਮਾਨ ਸਿੱਧਾ ਇੱਥੇ ਰਹਿ ਜਾਂਦਾ। ਅਗਾਂਹ ਬੰਦਾ ਕੋਈ ਸੰਭਾਲਦਾ ਨਹੀਂ, ਕਿੰਦੇ ਬੂਹੇ ਤੇ ਬੰਦਾ ਜਾ ਘੱਟ ਨਹੀਂ ਹੁੰਦੀ। ਚਾਹੇ ਕਿਸੇ ਦੀ ਕੁੱਲੀ ਕੱਖਾਂ ਦੀ ਹੈ ਤੇ ਚਾਹੇ ਕਮਰਾ ਹੈ, ਆਦੀ ਕੁੱਲੀ ਤੋਂ ਬਗੈਰ ਕਿਸੇ ਦੇ ਬੂਹੇ ਤੇ ਔਖਾ ਰਹਿਣਾ ਹੁੰਦਾ ਹੈ। ਦੋ ਦੇ ਕਾਰਡ ਕੱਢੇਗਾ, ਚਾਰ ਦੇ ਕੱਢੇਗਾ, ਆਖਰ ਨੂੰ ਤਾਂ ਮੂੰਹ ਵਿੰਗਾ ਹੀ ਹੋਵੇਗਾ। ਹੂੰ ਤੇ ਤੁਸੀਂ ਤਾਂ ਉੱਜੜ ਗਏ, ਨਾਲ ਸਾਨੂੰ ਵੀ ਉਜਾੜ ਦਿੱਤਾ।
ਇਸ ਤੋਂ ਪਹਿਲਾਂ ਵੀ 98 ਵਿੱਚ ਕਾਰਗਿਲ ਵੇਲੇ ਵੀ ਇਸ ਤਰ੍ਹਾਂ ਦੇ ਹਾਲਾਤ ਬਣੇ ਸੀ, 99 ਵਿੱਚ ਜਾਂ 71 ਵੇਲੇ ਤੁਸੀਂ ਹੈਗੇ ਸੀ?
ਹਾਂ। ਹੂੰ।
ਉਦੋਂ ਕੀ ਹਾਲਾਤ ਸੀ?
ਉਦੋਂ ਵੀ ਹਾਲਾਤ ਮਾੜੇ ਸੀ। ਉਦੋਂ ਵੀ ਐਵੇਂ ਜੇ ਲਗੇ ਤੁਰੇ ਫਿਰਦੇ ਸੀ, ਸ਼ਾਮ ਨੂੰ ਫਾਇਰਿੰਗ ਹੋਇਆ, ਸਭ ਜਿਵੇਂ ਕੋਈ ਹੈਗੇ ਸੀ ਮਾਰ ਮੰਨੀ, ਕਿਸੇ ਮਾੜਾ ਮੋਟਾ ਕਿੰਦਾ ਦਿਲ ਵਾਲਾ ਕੋਈ ਸੰਗਲ ਕੱਢੇ ਤੇ ਲੈ ਗਿਆ ਤੇ ਜੇ ਭੱਜ ਗਏ ਤੇ ਭੱਜ ਗਏ। ਚੱਲ ਸੰਗਲ ਤਾਂ ਕੱਢਣੀ ਸੀ ਵੀ ਘਰੇ ਹੁਣ ਕਿੱਲਿਆਂ ਤੇ ਖੜਕੇ 'ਚ ਪਸ਼ੂ ਤੜਫਣੀ ਹੈ ਤੇ ਆਏ ਵੀ ਮਰਨੇ ਨੇ, ਉੱਥੇ ਕਿਹੜਾ ਕਿਸੇ ਪੱਠਾ ਪਾਉਣਾ ਜਾਂ ਪਾਣੀ ਪਾਉਣਾ ਹੈ। ਤੇ ਉਹ ਸਭ ਲੋਕ ਚਲੇ ਗਏ ਸੀ, ਇੱਥੋਂ ਨਿਕਲ ਗਏ ਸੀ।
ਤੇ ਇਹ ਹੁਣ ਕਿਹਾ ਜਾ ਰਿਹਾ ਵੀ ਦੋਵਾਂ ਦੇਸ਼ਾਂ ਦਾ ਸਮਝੌਤਾ ਹੋ ਗਿਆ।
ਹੁਣ ਕੱਲ੍ਹ ਦਾ ਐਵੇਂ ਸੁਣਦੇ ਪਏ ਹਾਂ ਵੀ ਸਮਝੌਤਾ ਹੋ ਗਿਆ, ਤੇ ਹੁਣ ਦੇਸ਼ਾਂ ਨੂੰ ਪਤਾ ਵੀ ਕੀ ਹੋਣਾ ਤੇ ਕੀ ਇਹਨਾਂ ਕਰਨਾ।
ਸਮਝੌਤੇ ਨਾਲ ਕਿਸ ਤਰ੍ਹਾਂ ਦਾ ਫਰਕ ਲੱਗਦਾ ਹੈ?
ਫਰਕ ਲੱਗਦਾ ਵੀ ਚੱਲ ਸ਼ਾਂਤੀ ਹੋ ਗਈ, ਉਹ ਆਦੇ ਘਰੇ ਬਹਿ ਗਏ, ਟਿਕ ਗਏ, ਆਪਣੇ ਆਦੇ ਘਰੇ ਬਹਿ ਗਏ। ਹਾਂ, ਹਰ ਕੋਈ ਬਚ ਗਿਆ ਜੰਗਬਾਰੀ ਤੋਂ।
ਅੱਜ ਕੱਲ੍ਹ ਦੇ ਮੁੰਡੇ, ਅੱਜ ਕੱਲ੍ਹ ਦੇ Facebook ਤੇ ਰੌਲਾ ਪਾਇਆ ਜੰਗ ਹੋਣੀ ਚਾਹੀਦੀ ਹੈ, ਉਹਨੂੰ ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਤਾਂ ਵੇਖੀਏ ਤਾਂ ਜੋ ਗੱਲ ਨੂੰ ਸੋਚੀਏ ਤੇ ਅਸੀਂ ਤਾਂ ਬਰਬਾਦ ਹੋ ਹੀ ਗਏ, ਸਾਡੇ ਵਾਸਤੇ ਤਾਂ ਲੱਗ ਹੀ ਗਿਆ। ਕੋਈ ਦੋ ਦੋ ਆਨੇ ਹੈਗੇ ਸੀ ਕਿ ਗਰੀਬ ਗੁਰਬੇ ਕੋਲ ਕਿਹੜਾ ਦਿਹਾੜੀ ਕਰਦਾ, ਦੱਪਾ ਕਰਦਾ, ਚੱਲ ਜਿੰਦੇ ਆਦੀ ਪੈਲੀ ਪੂਰੀ ਫਸਲ ਹੋ ਤੇ ਚੱਲ ਮਾਰ ਖਾ ਜਾਂਦਾ। ਤੇ ਜਿਹਨੇ ਹੁਣ ਦਿਹਾੜੀ ਕਰਤੇ ਆਦਾ ਢਿੱਡ ਹੀ ਔਖਾ ਪਾਲਣਾ ਹੈ, ਤੇ ਉਹਨੂੰ ਅੱਜ ਕਿਰਾਇਆ ਭਰਨਾ ਪੈ ਗਿਆ।
ਤੇ ਉਹਨੇ ਅਗਾਂਹ ਹੁਣ ਕੋਈ ਸਮਾਨ ਟੁੱਟ ਗਿਆ, ਕੋਈ ਅਗਾਂਹ ਸੱਟਣ ਲੱਗਿਆ ਤੇ ਰਹਿ ਰਹਿ ਗਿਆ, ਕੋਈ ਡਿੱਗ ਪਿਆ, ਕੋਈ ਖਰਾਬ ਹੋ ਗਿਆ, ਕੋਈ 2-4-4 ਹਜ਼ਾਰ ਤਾਂ ਕਿਰਾਇਆ ਗਏ ਮੰਗ ਲੈਂਦੇ ਨੇ, ਕਿਉਂ ਉਹਨਾਂ ਦਾ ਸੀਜ਼ਨ ਲੱਗ ਜਾਂਦਾ ਹੈ ਸੰਦ ਵਾਲਿਆਂ ਦਾ। ਕੋਈ ਉਦੋਂ ਕੋਈ ਹੁਣ ਜਦੋਂ 65 ਦਾ ਰੌਲਾ ਪਿਆ ਸੀ, ਉਦੋਂ ਇੰਦਰਾ ਗਾਂਧੀ ਦਾ ਹੈਗਾ ਸੀ ਸਮਾਂ, ਉਹਨੇ ਸਾਨੂੰ ਸਮਾਇਆ ਸੀ, ਐਵੇਂ ਆਖੀ ਵੀ ਨਹੀਂ ਸਮਾਇਆ ਸੀ। ਉਹਨੇ ਸਾਰੇ ਸਿਆਲ ਦੇ ਕੱਪੜਾ ਲੀੜਾ ਦਿੱਤਾ, ਉੱਤੇ ਪਾਉਣ ਨੂੰ, ਥੱਲੇ ਪਾਉਣ ਨੂੰ, ਰਾਸ਼ਨ ਪਾਣੀ ਮਿਲਦਾ ਰਿਹਾ। ਉਹਨੇ ਸਾਨੂੰ ਸੰਭਾਲ ਲਿਆ ਸੀ। ਤੇ ਹੁਣ ਦੇ ਸਮੇਂ ਵਿੱਚ ਕੋਈ ਆਪ ਹੀ ਨਹੀਂ ਰੱਜੇ ਤੇ ਸਾਨੂੰ ਕਿਸੇ ਕੀ ਦੇਣਾ?
ਆਪਾਂ ਠੰਡੀਆਂ ਲਾਈਏ, ਆਪਾਂ ਤਾਂ ਠੰਡੀਆਂ 'ਚ ਫਾਇਦਾ ਜੀ।
ਹੂੰ।
ਕੀ ਨਾਮ ਹੈ ਆਪਣਾ ਜੀ?
ਇਨਕਲਾਬ ਸਿੰਘ ਗਿੱਲ, ਪਿੰਡ ਪੱਕਾ ਚਿਸ਼ਤੀ ਜੀ।
ਕਿਹਾ ਜਾ ਰਿਹਾ ਹੈ ਸਰਹੱਦੀ ਪਿੰਡਾਂ ਦੇ ਹਾਲਾਤ ਖਰਾਬ ਨੇ, ਤੁਹਾਡੇ ਮੋਢੇ ਤੇ ਕਹੀ ਹੈ, ਤੁਸੀਂ ਖੇਤਾਂ 'ਚ ਕੰਮ ਕਰ ਰਹੇ ਹੋ।
ਸਰ, ਹਾਲਾਤ ਖਰਾਬ ਤਾਂ ਸੀਗੇ ਹੀ, ਆਪਾਂ ਸਾਰਿਆਂ ਨੂੰ ਪਤਾ ਹੈ, ਪਰ ਕੱਲ ਜਿਵੇਂ ਸੀਜ਼ ਫਾਇਰ ਦੀ ਗੱਲ ਆਈ ਮੀਡੀਆ ਦੇ ਵਿੱਚ, ਤਾਂ ਜਿੰਨੀ ਤੇਜ਼ੀ ਨਾਲ ਨੈਗੇਟਿਵ ਖਬਰਾਂ ਫੈਲਦੀਆਂ ਨੇ, ਉਨੀ ਨਾਲੇ ਚੰਗੀ ਖਬਰ ਵੀ ਫੈਲੀ ਤੇ ਲੋਕਾਂ ਨੂੰ ਇੱਕ ਹੌਸਲਾ ਹੋ ਗਿਆ। ਤੁਸੀਂ ਦੇਖਿਆ ਹੋਣਾ, ਸਾਡੇ ਪਿੰਡ ਆਏ ਹੋ ਤੇ ਹੁਣ ਵਾਪਸੀ ਸ਼ੁਰੂ ਹੋ ਗਈ ਹੈ ਜੀ, ਕਿਉਂਕਿ ਪਸ਼ੂ ਡੰਗਰ ਲੋਕਾਂ ਨੂੰ ਜਾਂ ਆਪ ਇੰਨੀ ਦੇਰ ਬਾਹਰ ਰਹਿਣਾ ਬਹੁਤ ਔਖਾ ਹੈ। ਤਾਂ ਬਹੁਤ ਸਾਰੇ ਲੋਕ ਪਹਿਲਾਂ ਡਟੇ ਹੋਏ ਸੀਗੇ ਜੀ, ਅੱਧਾ ਕੁ ਪਿੰਡ ਖਾਲੀ ਸੀ, 50% ਲੋਕ ਪਿੰਡ 'ਚ ਸੀ।
ਤੁਸੀਂ ਤੇ ਮੈਂ ਹਾਂ ਸ਼ਿਖਾ ਸੰਧੀਰ। ਸੀਜ਼ਫਾਇਰ ਮਗਰੋਂ ਹੁਣ ਸਰਹੱਦ ਤੇ ਜਿਹੜੇ ਲੋਕ ਵਸਦੇ ਸਨ ਉਹ ਆਪਣੇ ਘਰਾਂ ਵੱਲ ਪਰਤਣੇ ਸ਼ੁਰੂ ਹੋ ਗਏ ਨੇ, ਪਰ ਉਹਨਾਂ ਦਾ ਗੁੱਸਾ ਇੱਕ ਵਾਰ ਫਿਰ ਤੋਂ ਸਰਕਾਰ ਦੇ ਉੱਤੇ ਨਿਕਲ ਰਿਹਾ ਔਰ ਉਹ ਕਹਿ ਰਹੇ ਨੇ ਕਿ ਪਾਕਿਸਤਾਨ ਦੇ ਨਾਲ ਸਾਨੂੰ ਇੱਕ ਵਾਰ ਦੋ-ਦੋ ਹੱਥ ਕਰ ਹੀ ਲੈਣੇ ਚਾਹੀਦੇ ਨੇ। ਤਾਂ ਟਰੱਕਾਂ ਦੇ ਉੱਤੇ ਆਪਣਾ ਸਮਾਨ ਲੱਦ ਕੇ ਫਿਰ ਤੋਂ ਆਪਣੇ ਘਰ ਦੇ ਵੱਲ ਪਰਤਦੇ ਹੋਏ ਇਹ ਸਰਹੱਦੀ ਲੋਕ ਜਿਹੜੇ ਨੇ ਸਰਕਾਰ ਨੂੰ ਗੁਹਾਰ ਲਗਾ ਰਹੇ ਨੇ ਕਿ ਹੁਣ ਜਦ ਜੰਗ ਲੱਗੀ ਹੀ ਸੀ ਤਾਂ ਕਿਉਂ ਨਾ ਉਹਨਾਂ ਦੇ ਨਾਲ ਦੋ-ਦੋ ਹੱਥ ਕਰ ਹੀ ਲਏ ਜਾਣ। ਤਾਂ ਗੁੱਸਾ ਜ਼ਰੂਰ ਜਿਹੜਾ ਸਰਹੱਦੀ ਲੋਕਾਂ ਦੇ ਵਿੱਚ ਇਸ ਵਕਤ ਵੇਖਣ ਨੂੰ ਮਿਲ ਰਿਹਾ ਹੈ ਔਰ ਇੱਕ ਤਰੀਕੇ ਦੇ ਨਾਲ ਉਹ ਇਹ ਗੱਲ ਕਹਿਣਾ ਚਾਹੁੰਦੇ ਨੇ ਕਿ ਅਸੀਂ ਤਾਂ ਲੜਾਈ ਲਈ ਪੂਰੇ ਤਰੀਕੇ ਦੇ ਨਾਲ ਤਿਆਰ ਸੀ, ਪਰ ਤੁਸੀਂ ਹੀ ਜਿਹੜੀ ਹੈ ਜੰਗ ਰੁਕਵਾ ਦਿੱਤੀ। ਤਾਂ ਕੁਝ ਲੋਕ ਜਿਹੜੇ ਨੇ ਕੈਮਰਾ ਦੇ ਸਾਹਮਣੇ ਵੀ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਵੀ ਇਸ ਬਾਬਤ ਕਿਹਾ ਜਾਂਦਾ ਹੈ ਕਿ ਫਾਜ਼ਿਲਕਾ ਦਾ ਜੋ ਇਲਾਕਾ ਹੈ, ਜਿੱਥੇ ਸਰਹੱਦੀ ਪਿੰਡ ਜਿਹੜੇ ਲੱਗਦੇ ਨੇ, ਤਾਂ ਉਹਨਾਂ ਦੇ ਵਿੱਚ ਲੋਕ ਜਿਹੜੇ ਨੇ ਕਹਿੰਦੇ ਨੇ ਕਿ ਭਾਰਤ ਤੇ ਪਾਕਿਸਤਾਨ ਵਿਚਾਲੇ ਜੋ ਸੀਜ਼ ਫਾਇਰ ਹੋਣ ਤੋਂ ਬਾਅਦ ਲੋਕ ਕਹਿ ਰਹੇ ਨੇ ਕਿ ਜੰਗ ਜਿਹੜੀ ਆ ਉਹ ਜ਼ਰੂਰ ਹੋਣੀ ਚਾਹੀਦੀ ਸੀ, ਇੱਕ ਵਾਰ ਅਸੀਂ ਵੀ ਪਾਕਿਸਤਾਨੀਆਂ ਨੂੰ ਮਜ਼ਾ ਚੁਕਾ ਦਿੰਦੇ, ਭਾਵ ਉਹਨਾਂ ਨੂੰ ਹਰਾ ਕੇ ਅਸੀਂ ਸਾਡੇ ਦਿਲ ਨੂੰ ਸ਼ਾਇਦ ਸਕੂਨ ਮਿਲ ਜਾਂਦਾ। ਹਾਲਾਂਕਿ ਕੁਝ ਲੋਕਾਂ ਦੇ ਵੱਲੋਂ ਪੁਰਾਣੀ ਜੰਗ ਦਾ ਵੀ ਜ਼ਿਕਰ ਕੀਤਾ ਗਿਆ ਕਿ ਕਿਸ ਤਰੀਕੇ ਦੇ ਨਾਲ ਜਦੋਂ ਪਹਿਲਾਂ 65 ਦੇ ਵਿੱਚ ਜੰਗ ਲੱਗੀ ਸੀ ਤਾਂ ਉਸ ਦੌਰਾਨ ਵੀ ਅਸੀਂ ਪਾਕਿਸਤਾਨ ਨੂੰ ਮਜ਼ਾ ਚੁਕਾਇਆ ਸੀ। ਪਰ ਇੱਥੇ ਤੁਸੀਂ ਦੇਖੋ, ਜ਼ਰੂਰ ਇਹ ਗੌਰ ਕਰਨ ਵਾਲੀ ਗੱਲ ਹੈ ਕਿ ਜੇ ਜੰਗ ਵਾਕਈ ਦੇ ਵਿੱਚ ਉਸ ਲੈਵਲ ਵਾਲੀ ਲੱਗਦੀ ਤਾਂ ਕੀ ਭਾਰਤ ਦਾ ਨੁਕਸਾਨ ਨਹੀਂ ਹੁੰਦਾ, ਕੀ ਉਹਨਾਂ ਲੋਕਾਂ ਦਾ ਨੁਕਸਾਨ ਨਹੀਂ ਹੁੰਦਾ ਜੋ ਜੰਗ ਖੁਦ ਮੰਗ ਰਹੇ ਨੇ? ਤਾਂ ਇਹਦੇ ਵਿੱਚ ਤੁਸੀਂ ਦੇਖੋ ਜ਼ਰੂਰ ਬਹਾਦਰੀ ਵੀ ਹੈ ਇੱਕ ਤਰੀਕੇ ਦੇ ਨਾਲ ਇਹਨਾਂ ਲੋਕਾਂ ਦੀ ਜੋ ਸਰਹੱਦ ਦੇ ਉੱਤੇ ਰਹਿੰਦੇ ਨੇ ਔਰ ਆਪਣੇ ਘਰ ਵੱਲ ਜਦੋਂ ਪਰਤਣੇ ਸ਼ੁਰੂ ਹੋਏ ਤਾਂ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ, ਕੋਈ ਖੌਫ ਨਹੀਂ ਹੈਗਾ ਕਿ ਪਾਕਿਸਤਾਨ ਵਾਲੇ ਜੇਕਰ ਸਾਡੇ ਉੱਤੇ ਕੋਈ ਜਿਹੜਾ ਬੰਬ ਜਾਂ ਫਿਰ ਕੁਝ ਹੋਰ ਚੀਜ਼ਾਂ ਜੇਕਰ ਡਰੋਨ ਦੇ ਰਾਹੀਂ ਸੁੱਟਦੇ ਨੇ ਤਾਂ ਅਸੀਂ ਉਹਨਾਂ ਦੇ ਲਈ ਦੋ-ਦੋ ਹੱਥ ਕਰਨ ਦੇ ਲਈ ਤਿਆਰ ਆ। ਤਾਂ ਅਜਿਹਾ ਬਿਆਨ ਜਿਹੜਾ ਉੱਥੇ ਦੇ ਲੋਕਾਂ ਦੇ ਵੱਲੋਂ ਦਿੱਤਾ ਜਾ ਰਿਹਾ। ਤਾਂ ਸੀਜ਼ ਫਾਇਰ ਹੋਣ ਤੋਂ ਬਾਅਦ ਜਿਹੜਾ ਸਰਕਾਰ ਨੂੰ ਅਪੀਲ ਕੀਤੀ ਜਾ ਰਹੀ ਹੈ ਕਿ ਪਾਕਿਸਤਾਨ ਦੇ ਨਾਲ